ਕੀ ਇਹ ਅੱਜ ਮੈਂ ਤੁਹਾਨੂੰ ਫੇਰ ਲੇਡੀ ਜਰਾਬ ਬਣਾ ਕੇ ਦਿਖਾਉਂਗੀ ਅੱਡੀ ਵਾਲੀ। ਇੱਕ ਵਾਰੀ ਫੇਰ ਬਣਾ ਕੇ ਦਿਖਾਊਂਗਾ। ਇਹ ਸਿਰਫ ਮੈਂ ਇੰਨੇ ਨਹੀਂ ਬਣਾਤੀ, ਮੈਂ ਅੱਡੀ ਅੱਡੀ ਕੱਢ ਕੇ ਦਿਖਾਊਂਗੀ, ਇੱਕ ਮੈਂ ਬਣਾ ਕੇ ਦਿਖਾਊਂਗੀ ਪੰਜਾ। ਦੇਖੀਏ, ਆਹ ਦੇਖੀਏ ਇੱਦਾਂ ਦੀ। ਦੇਖੀਏ ਜਰਾਬ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਇਹ ਮੈਂ ਲਏ ਨੇ ਅਠਤਾਲੀ ਕੁੰਡੇ। ਇਹ ਹੁਣ ਮੇਰੇ ਦੋ ਸਾਈਡਾਂ ਦੇ ਹੋ ਗਏ। ਇਹ ਮੈਂ ਅੱਧੇ ਅੱਧੇ ਕਰ ਲਏ। ਇਹ ਮੇਰੇ ਚੌਵੀ ਚੌਵੀ ਕੁੰਡੇ ਹੋ ਗਏ। ਚੌਵੀ ਚੌਵੀ ਕੁੰਡਿਆਂ ਨੂੰ ਆਪਾਂ ਹੁਣ ਕੀ ਕਰਾਂਗੇ, ਦੇਖੀਏ। ਮੈਂ ਅੱਧ ਕਰ ਲਿਆ, ਦੋ ਕੁੰਡੇ ਮੈਂ ਇੱਧਰਲੀ ਸਾਈਡ ਲਊਂਗੀ। ਦੇਖੀਏ, ਅਤੇ ਇਹਨੂੰ ਕੀ ਕਰੂੰ, ਦੋ ਦਾ ਇੱਕ ਕਰਾਂਗੇ। ਦੇਖੀਏ, ਇਹਨੂੰ ਉਲਟਾਵਾਂਗੇ, ਇਹ ਕੁੰਡੇ ਨੂੰ ਆਪਾਂ ਉਤਾਰ ਲਾਂਗੇ, ਬਾਕੀ ਕੁੰਡੇ ਸਾਰੇ ਆਪਾਂ ਉਲਟੇ ਬੁਣਾਂਗੇ। ਦੇਖੀਏ, ਦੋ ਦਾ ਇੱਕ ਕਰਾਂਗੇ ਇੱਥੇ ਵੀ। ਇਹ ਆਪਾਂ ਅੱਠ ਅੱਠ ਕੁੰਡੇ ਘਟਾਵਾਂਗੇ, ਜਦ ਆਪਣੇ ਵਿਚਾਲੇ ਅੱਠ ਕੁੰਡੇ ਰਹਿ ਜਾਣਗੇ, ਇਹਨੂੰ ਆਪਾਂ ਬੰਦ ਕਰ ਦਾਂਗੇ। ਦੇਖੀਏ, ਇੱਕ ਇੱਕ ਕੁੰਡਾ ਆਪਣਾ ਘਟ ਗਿਆ ਦੋਨਾਂ ਸਾਈਡਾਂ ਤੋਂ। ਦੇਖੀਏ, ਕੁੰਡਾ ਹੋਰ ਲਵਾਂਗੇ। ਦੇਖੀਏ, ਦੋ ਦਾ ਇੱਕ ਕਰਾਂਗੇ। ਇਸੇ ਤਰ੍ਹਾਂ ਆਪਾਂ ਕੁੰਡਾ ਇਹਨੂੰ ਕੱਢ ਲਾਂਗੇ। ਦੇਖੀਏ, ਦੋ ਦਾ ਫਿਰ ਇੱਕ ਕਰ ਦਾਂਗੇ। ਅਤੇ ਇਸੇ ਤਰ੍ਹਾਂ ਆਪਾਂ ਨੇ ਇਹੀ ਤਰ੍ਹਾਂ ਜਿਵੇਂ ਮੈਂ ਘਟਾਏ ਨੇ ਕੁੰਡੇ, ਇੱਕ ਨੇ ਆਪਾਂ ਨੇ ਜ਼ਿਆਦਾ ਅੱਠ ਕੁੰਡੇ ਰਹਿ ਜਾਣਗੇ। ਜਦ ਆਪਾਂ ਅੱਠ ਅੱਠ ਦੋਨਾਂ ਸਾਈਡਾਂ ਤੋਂ ਆਪਾਂ ਕੁੰਡੇ ਘਟਾਉਣੇ ਨੇ, ਅੱਠ ਕੁੰਡੇ ਇੱਧਰਲੀ ਸਾਈਡ ਤੋਂ ਅਤੇ ਅੱਠ ਇੱਧਰਲੀ ਤੋਂ, ਜਦ ਗੱਭੇ ਅੱਠ ਕੁੰਡੇ ਰਹਿ ਜਾਣਗੇ ਅਤੇ ਫਿਰ ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ।
ਆਹ ਦੇਖੀਏ, ਦੋ ਦਾ ਇੱਕ, ਅਤੇ ਇਹਨੂੰ ਕੁੰਡੇ ਨੂੰ ਫਿਰ ਤਾਰਾਂਗੇ। ਬਸ ਇਸੇ ਤਰ੍ਹਾਂ ਆਪਾਂ ਨੇ ਇੱਧਰੋਂ ਇੱਕ, ਇੱਕ ਇੱਧਰੋਂ ਘਟਾਉਂਦੇ ਘਟਾਉਂਦੇ ਨੇ ਆਪਾਂ ਨੇ ਅੱਠ ਕੁੰਡੇ ਰਹਿ ਜਾਣਗੇ। ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੀਏ, ਆਪਣੇ ਕੁੰਡੇ ਸਾਰੇ ਘੱਟ ਗਏ, ਅੱਠ ਕੁੰਡੇ ਆਪਣੇ ਰਹਿ ਗਏ। ਦੇਖੀਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਆਹ ਸਿਲਾਈ ਤਾਂ ਆਪਾਂ ਲੈ ਕੇ ਜਾਵਾਂਗੇ ਉੱਧਰਲੇ ਪਾਸੇ ਨੂੰ। ਦੇਖੀਏ, ਸਿੱਧੀ ਉਹ ਬੁਣਾਂਗੇ, ਘਟਾਉਣਾ ਕੋਈ ਨਹੀਂ ਇਹਨਾਂ। ਆਹ ਦੇਖੀਏ, ਹੁਣ ਆਪਾਂ ਨੇ ਇੱਕ ਇੱਕ ਕਰਕੇ ਜਿਹੜੇ ਕੁੰਡੇ ਆਪਾਂ ਘਟਾਏ ਨੇ ਉਹ ਆਪਾਂ ਨੇ ਸ ਸਿਲਾਈ 'ਚ ਪਾਉਣੇ ਨੇ। ਜਿੰਨੇ ਆਪਾਂ ਕੁੰਡੇ ਘਟਾਏ ਨੇ, ਦੇਖੀਏ, ਇਕੱਲੇ ਇਕੱਲੇ ਆਪਾਂ ਨੂੰ ਕੁੰਡਾ ਦਿਸਦਾ ਨਾ ਫਲੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇਹ ਆਪਾਂ ਐਸੇ ਤਰੀਕੇ ਨਾਲ ਇਹਨਾਂ ਨੂੰ ਚੱਕਾਂਗੇ। ਦੇਖੀਏ, ਇਹਨੂੰ ਇੱਧਰਲੇ ਪਾਸੇ ਲੈ ਕੇ ਆਵਾਂਗੇ। ਆਹ ਦੇਖੀਏ, ਦੇਖੀਏ, ਇੱਕ ਕੁੰਡਾ ਚੱਕ ਲਿਆ ਆਪਾਂ ਨੇ, ਇੱਕ ਨੇ ਚੱਕਦੇ ਜਾਣਾ। ਦੇਖੀਏ, ਇਹ ਤੋਂ ਵੀ ਆਪਾਂ ਦੋ ਦੋ ਹੀ ਜਿਹੜੀ ਜਾਲੀ ਆ ਬਣਦੀ ਹੈ ਨਾ ਲਾਈਨ, ਇਹ ਆਪਾਂ ਦੋ ਹੀ ਚੱਕਣੇ ਨੇ। ਇਹਦੀ ਇੱਕ ਸਾਈਡ ਤੋਂ ਉੱਕਣੇ ਚੱਕਦੇ ਜਾਵਾਂਗੇ। ਇੱਕ ਚੱਕ ਹੋ ਗਿਆ ਆਪਣਾ। ਦੇਖੀਏ, ਦੂਜੀ ਸਾਈਡ ਆਪਾਂ ਨੇ ਹਜੇ ਕੁਛ ਨਹੀਂ ਕਰਨਾ, ਇਹਨੂੰ ਇੱਕਣੇ ਬੁਣਾਂਗੇ। ਆ ਦੇਖੀਏ, ਦੋ ਕੁੰਡੇ ਚੱਕਾਂਗੇ, ਚੱਕ ਕੇ ਇਹਨੂੰ ਐਂ ਬੁਣ ਲਾਂਗੇ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਕੁੰਡੇ ਨੂੰ ਕੱਢਾਂਗੇ, ਕੱਸ ਕੇ ਥੋੜ੍ਹਾ ਜਿਹਾ ਇਹਨੂੰ ਬੁਣਾਂਗੇ। ਦੋ ਚੱਕ ਹੋ ਗਏ ਇੱਧਰੋਂ। ਆ ਦੇਖੀਏ, ਘਟੇ ਹੋਏ ਕੁੰਡੇ ਆਪਾਂ ਨੂੰ ਐਨ ਦਿਸਦੇ ਨੇ।
ਦੇਖੀਏ, ਕੁੰਡੇ ਆਪਣੇ ਚੱਕ ਹੋਣ ਲੱਗ ਗਏ। ਦੇਖੀਏ, ਬਸ ਇਸੇ ਤਰ੍ਹਾਂ ਆਪਾਂ ਨੇ ਕੁੰਡੇ ਚੱਕਦੇ ਨੇ। ਜਿੰਨੇ ਆਪਣੇ ਕੁੰਡੇ ਕੁੰਡੇ ਆਪਾਂ ਘਟਾਏ ਨੇ, ਅੱਠ ਕੁੰਡੇ ਆਪਾਂ ਘਟਾਏ ਨੇ, ਅਤੇ ਅੱਠੇ ਕੁੰਡੇ ਆਪਾਂ ਨੇ ਇਸੇ ਤਰ੍ਹਾਂ ਚੱਕ ਲੈਣੇ ਨੇ। ਉਲਟੀ ਸਿਲਾਈ ਆਪਾਂ ਸਾਰੀ ਇੱਕਣੇ ਪਾਉਣੀ ਆ, ਉਹਨੂੰ ਕੋਈ ਕੁੰਡਾ ਨਹੀਂ ਆਪਾਂ ਨੇ ਚੱਕਣਾ। ਸਿੱਧੀ ਸਿਲਾਈ ਦੇ ਵਿੱਚ ਆਪਾਂ ਚੱਕ ਲੈਂਦੇ ਹਾਂ। ਦੇਖੀਏ, ਕੋਈ ਆਪਣੀ ਜਾਲੀ ਨਹੀਂ ਬਣਦੀ। ਦੇਖੀਏ, ਐਨ ਬਹੁਤ ਸੋਹਣੀ ਬਣਦੀ ਹੈ ਇਹ ਲੈ। ਦੇਖੀਏ, ਚੱਕ ਹੋਣ ਲੱਗ ਗਏ, ਹੁਣ ਆਕਣ ਬਣ ਗਏ। ਮੈਂ ਤੁਹਾਨੂੰ ਹੁਣ ਪੂਰੀ ਇਹ ਇੱਕਣੇ ਚੱਕ ਕੇ ਦਿਖਾਉਂਦੀ ਹਾਂ। ਦੇਖੀਏ, ਆਪਣਾ ਆਹ ਪੰਜਾ ਅੱਡੀ ਤੋਂ ਲਾ ਕੇ ਆਪਾਂ ਪੰਜੇ ਤੋਂ ਕਰਾ ਗਏ। ਇਹ ਆਪਣਾ ਬੁਣ ਕੇ ਤਿਆਰ ਹੋ ਗਿਆ। ਜਿਹੜੀ ਆਪਾਂ ਅੱਡੀ ਕੱਢੀ ਸੀਗੀ, ਇਹਦੇ ਤੋਂ ਲੱਗ ਕੇ ਆਪਾਂ ਪੰਜੇ ਤੋਂ ਕਰਾਂਗੇ। ਦੇਖੀਏ, ਇਹ ਮੈਂ ਇੱਥੋਂ ਤੋਂ ਲਾ ਕੇ ਅੱਡੀ ਤੱਕਰ ਇਹ ਮੈਂ ਛੇ ਇੰਚ ਤੇ ਕੁਛ ਵੀ ਥੋੜ੍ਹਾ ਜਿਹਾ ਉੱਪਰੇ ਬੁਣਿਆ, ਛੇ ਇੰਚ ਤੇ ਥੋੜ੍ਹਾ ਜਿਹਾ ਉੱਪਰ ਬਸ। ਆ ਦੇਖੀਏ, ਇੱਕ ਅੱਧਾ ਪੁਆਇੰਟ ਆ। ਅਤੇ ਇਹ ਮੈਂ ਤਾਂ ਬੁਣਿਆ, ਹੁਣ ਆਪਣੇ ਦੋ ਡੇਢ ਇੰਚ ਦੇ ਅੰਗੂਠੇ ਹੋ ਜਾਣੇ ਨੇ, ਆਪਣੀ ਅੱਠ ਇੰਚ ਦੀ ਜਰਾਬ ਹੋ ਜਾਣੀ ਆ। ਦੇਖੀਏ, ਇੱਥੇ ਤੱਕਰ ਅੱਠ ਇੰਚ ਆਪਣਾ ਆ ਜਾਣਾ। ਅਤੇ ਜੇ ਅੱਠ ਨੌ ਨੰਬਰ ਕਿਸੇ ਦੇ ਆਉਣੀ ਆ ਇਹਨੇ ਨਾ, ਫਿਰ ਆਪਾਂ ਇੱਕ ਇੰਚ ਆਪਾਂ ਨੂੰ, ਜੇ ਆਪਾਂ ਕਦੇ ਵੀ ਇਹਨੂੰ ਜਰਾਬ ਨੂੰ ਬੁਣਦੇ ਹਾਂ, ਜੇ ਆਪਾਂ ਇੰਚੀ ਟੇਪ ਨਾਲ ਮਿਣਦੇ ਹਾਂ, ਇਹਨੂੰ ਹਮੇਸ਼ਾ ਹੀ ਇੱਕ ਇੰਚ ਘੱਟ ਰੱਖੋ। ਪਤਾ ਕੀ ਗੱਲ, ਜਰਾਬ ਇੰਨੀ ਵਧਣੀ ਆ। ਦੇਖੀਏ, ਇੱਥੋਂ ਜਦ ਆਪਾਂ ਪੈਰ 'ਚ ਪਾਉਣੀ ਆ, ਇੱਥੋਂ ਖਿੱਚ ਕੇ ਲੈ ਛੇ ਇੰਚ ਦੀ, ਛੇ ਇੰਚ ਦੇ ਬਜਾਏ ਇਹੀ ਲੈ ਸੱਤ ਇੰਚ 'ਤੇ ਹੋ ਗਈ। ਦੇਖੀਏ, ਅਤੇ ਹੁਣ ਆਪਾਂ ਇਹਦੇ ਕੱਢਾਂਗੇ, ਅੰਗੂਠਾ ਕੱਢਾਂਗੇ। ਦੇਖੀਏ, ਪਹਿਲਾਂ ਆਪਾਂ ਧਾਗਾ ਇੱਕ ਸਾਈਡ 'ਤੇ ਲੈ ਜਾਈਏ ਕੇ ਬੁਣ ਕੇ।
ਇਸੇ ਤਰ੍ਹਾਂ ਆਪਾਂ ਬੁਣ ਕੇ ਇਹਨੂੰ ਇੱਧਰਲੀ ਸਾਈਡ ਫਿਰ ਆਪਣਾ ਧਾਗਾ ਉੱਧਰ ਚੱਲ ਜਾਣਾ ਵਿਚਾਲੇ, ਆਪਾਂ ਇੱਧਰ ਲੈ ਕੇ ਆਵਾਂਗੇ। ਇਹ ਦੇਖੀਏ, ਹੁਣ ਧਾਗਾ ਬੁਣਨਾ ਨਹੀਂ ਆਪਾਂ ਨੇ, ਧਾਗਾ ਇੱਥੇ ਹੀ ਰੱਖਾਂਗੇ। ਆਪਾਂ ਚੌਵੀ ਚੌਵੀ ਕੁੰਡੇ ਅੱਧ ਕਰਨਾ ਆਪਾਂ ਨੇ। ਦੇਖੀਏ, ਚੌਵੀ ਇੱਧਰ, ਚੌਵੀ ਇੱਧਰ। ਦੇਖੀਏ, ਮੈਂ ਪਹਿਲਾਂ ਕੁੰਡੇ ਇੱਕਣੇ ਪਾਉਂਗੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ। ਚੌਵੀ ਇੱਧਰ ਹੋ ਗਏ। ਹੁਣ ਆਪਾਂ ਇੱਧਰ ਹੀ ਗਿਣਦੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ। ਇੱਧਰ ਇੱਕ ਕੁੰਡਾ ਵੱਧ ਆ ਗਿਆ, ਤੇਈ ਕੁੰਡੇ ਨੇ ਇਹ। ਇਹਨੂੰ ਹੁਣ ਆਪਾਂ ਕੀ ਕਰਾਂਗੇ, ਦੇਖੀਏ, ਇਹਨੂੰ ਆਪਾਂ ਐਂ ਕਰਨਾ, ਫੜਾਂਗੇ ਦੋ ਸਿਲਾਈਆਂ, ਠੀਕ ਹੈ ਜੀ। ਦੋ ਸਿਲਾਈਆਂ ਆਪਾਂ ਫੜਾਂਗੇ, ਇਹ ਦੋਨਾਂ ਸਿਲਾਈਆਂ 'ਚੋਂ ਆਪਾਂ ਇੱਕ ਇੱਕ ਕੁੰਡਾ ਲਵਾਂਗੇ, ਇੱਕ ਆਪਾਂ ਉੱਧਰਲੀ ਸਾਈਡ ਦਾ, ਇੱਕ ਆਪਾਂ ਉੱਧਰਲੀ ਸਾਈਡ ਦਾ। ਦੇਖੀਏ, ਇਹ ਦੇਖੀਏ, ਇੱਕ ਕੁੰਡਾ ਇੱਧਰੋਂ, ਇੱਕ ਆਪਾਂ ਇੱਧਰੋਂ। ਐਸੇ ਤਰ੍ਹਾਂ ਆਪਾਂ ਸਾਰੇ ਕੁੰਡੇ ਇਹ ਸਿਲਾਈ 'ਚ ਉਤਾਰ ਲੈਣੇ ਨੇ। ਐਸੇ ਤਰ੍ਹਾਂ ਮੈਂ ਤੁਹਾਨੂੰ ਉਤਾਰ ਕੇ ਹੁਣ ਦਿਖਾਉਂਦੀ ਹਾਂ। ਇਹ ਕੁੰਡੇ ਆਪਾਂ ਸਾਰੇ ਉਤਾਰ ਲਏ ਇਹਦੇ ਵਿੱਚ। ਹੁਣ ਆਪਾਂ ਸਭ ਤੋਂ ਪਹਿਲਾਂ ਨਾ ਅੰਗੂਠਾ ਬਣਾਵਾਂਗੇ ਇੱਧਰਲੀ ਸਾਈਡ। ਅੰਗੂਠੇ ਦੇ ਵਿੱਚ ਬੁਣਨੇ ਲਈ ਆਪਾਂ ਨੂੰ ਚਾਹੀਦੇ ਨੇ ਅਠਾਰਾਂ ਕੁੰਡੇ, ਸਤਾਰਾਂ ਜਾਂ ਅਠਾਰਾਂ ਕੁੰਡੇ। ਇਹ ਆਪਾਂ ਦੇਖੀਏ, ਐਸੇ ਤਰ੍ਹਾਂ ਆਪਾਂ ਨੇ ਬੁਣਨਾ। ਜਿਹੜਾ ਕੁੰਡਾ ਆਪਣਾ ਦੇਖੀਏ, ਇਹਨੂੰ ਉਤਾਰਾਂਗੇ, ਇਹਨੂੰ ਬੁਣਾਂਗੇ।
ਇੱਕ, ਦੋ, ਦੇਖੀਏ, ਬਸ ਆਪਾਂ ਨੇ ਇਸੇ ਤਰ੍ਹਾਂ ਅੰਗੂਠੇ ਦੇ ਬੁਣਨੇ ਨੇ ਕੁੰਡੇ। ਦੇਖੀਏ, ਇੱਕ ਕੁੰਡਾ ਉੱਕਣੇ ਬੁਣਨਾ, ਇੱਕ ਕੁੰਡਾ ਤਾਰਨਾ ਇੱਧਰਲਾ। ਦੇਖੀਏ, ਇੱਧਰਲਾ ਸਾਈਡ ਦਿੰਦੀ ਹੈ। ਇੱਕ ਬੁਣਾਂਗੇ, ਦੂਆ ਤਾਰਾਂਗੇ, ਇੱਕ ਬੁਣਾਂਗੇ, ਦੂਜਾ ਤਾਰਾਂਗੇ, ਬੁਣਾਂਗੇ, ਦੂਆ ਤਾਰਾਂਗੇ, ਇਸੇ ਤਰ੍ਹਾਂ ਲੈ ਕੇ। ਆਹ ਦੇਖੀਏ, ਇਹ ਪੁੱਠਾ ਬੁਣਨਾ ਆਪਾਂ ਇੱਥੋਂ ਹੀ ਵਾਪਸ ਕਰਾਂਗੇ। ਜਿਹੜਾ ਕੁੰਡਾ ਬੁਣਿਆ ਹੋਇਆ, ਦੇਖੀਏ, ਉਹਨੂੰ ਆਪਾਂ ਤਾਰਾਂਗੇ। ਇਸੇ ਤਰ੍ਹਾਂ ਮੈਂ ਤੁਹਾਨੂੰ ਸਿਰੇ ਲਿਜਾ ਕੇ ਥੋੜ੍ਹਾ ਜਿਹਾ ਦਿਖਾਉਂਗੀ। ਆਹ ਦੇਖੀਏ, ਬਸ ਇਸੇ ਤਰ੍ਹਾਂ ਬੁਣਨਾ ਆਪਾਂ ਨੇ। ਦੇਖੀਏ, ਅੰਗੂਠਾ ਆਪਣਾ ਹੋ ਚੱਲਿਆ। ਹੁਣ ਆਪਾਂ ਕੀ ਕਰਾਂਗੇ ਨਾ, ਇਹ ਆਪਾਂ ਦੋ ਕੁ ਇੰਚ ਤੇ ਘੱਟੇ ਕਰਨਾ। ਤੇ ਦੇਖਦੀ ਹਾਂ ਇਹਨੂੰ ਮੈਂ, ਡੇਢ ਕੁ ਇੰਚ ਹੋ ਗਿਆ ਕੁਛ। ਆਪਾਂ ਕਾਟ ਵੀ ਪਾ ਦੇਣੀ ਹੈ ਇਹਦੀ, ਤੁਹਾਨੂੰ ਕਾਟ ਪਾਉਣੀ ਆ। ਆਹ ਸਿਲਾਈ ਪਾ ਕੇ ਫਿਰ ਮੈਂ ਕਾਟ ਪਾ ਕੇ ਤੁਹਾਨੂੰ ਦਿਖਾਉਣੀ ਆ। ਉੱਧਰਲੇ ਪਾਸੇ ਤੋਂ ਆਪਾਂ ਕਾਟ ਤੋਰਾਂਗੇ ਇਹਦੀ। ਦੇਖੀਏ, ਆਪਾਂ ਕੀ ਕਰਾਂਗੇ ਹੁਣ, ਕਾਟ ਪਾਉਣੀ ਆਪਾਂ ਨੇ। ਤਿੰਨ ਕੁੰਡੇ ਇੱਧਰੋਂ ਘਟਾਵਾਂਗੇ, ਤਿੰਨ ਕੁੰਡੇ ਲਵਾਂਗੇ ਸਿਲਾਈ 'ਚ ਇੱਦਾਂ। ਆਹ ਦੇਖੀਏ, ਤਿੰਨ ਇੱਧਰੋਂ ਹੋ ਗਏ। ਜਿਹੜਾ ਕੁੰਡਾ ਬੁਣਨਾ ਨਹੀਂ ਉਹਨੂੰ ਆਪਾਂ ਕੱਢਾਂਗੇ, ਜਿਹੜਾ ਬੁਣਨਾ ਉਹਨੂੰ ਆਪਾਂ ਬੁਣਾਂਗੇ। ਆਹ ਦੇਖੀਏ, ਆ ਗਏ ਆਪਾਂ ਇੱਧਰਲੀ ਸਾਈਡ। ਇੱਧਰੋਂ ਵੀ ਆਪਾਂ ਤਿੰਨ ਦਾ ਇੱਕ ਕਰਾਂਗੇ।
ਦੋਨਾਂ ਸਾਈਡਾਂ ਤੋਂ ਆਪਾਂ ਤਿੰਨ ਤਿੰਨ ਕੁੰਡੇ ਘਟਾਵਾਂਗੇ। ਦੇਖੀਏ, ਤਿੰਨ ਕੁੰਡੇ ਫਿਰ ਲਵਾਂਗੇ ਆਪਾਂ। ਦੇਖੀਏ, ਜਿਹੜਾ ਕੁੰਡਾ ਆਪਾਂ ਨਹੀਂ ਬੁਣਨਾ ਉਹਦਾ ਆਪਾਂ ਨੂੰ ਪਤਾ ਲੱਗ ਜਾਂਦਾ। ਦੇਖੀਏ, ਤਿੰਨ ਫੇਰ ਘਟਾਵਾਂਗੇ ਇੱਧਰੋਂ। ਆਪਾਂ ਤਿੰਨ ਤਿੰਨ ਕਰਕੇ ਸਾਰੇ ਕੁੰਡੇ ਘਟਾ ਦੇਣੇ ਨੇ। ਦੇਖੀਏ, ਤਿੰਨੇ ਫੇਰ ਇੱਧਰੋਂ ਲਵਾਂਗੇ ਆਪਾਂ। ਦੇਖੀਏ, ਤਿੰਨੇ ਫੇਰ ਘਟਾਵਾਂਗੇ, ਤਿੰਨ ਇੱਧਰੋਂ ਲਵਾਂਗੇ। ਦੇਖੀਏ, ਰਹਿ ਗਏ ਆਪਣੇ ਤਿੰਨ ਕੁੰਡੇ। ਇਹਨੂੰ ਆਪਾਂ ਤਿੰਨ ਦਾ ਇੱਕ ਕਰ ਦਾਂਗੇ। ਦੇਖੀਏ, ਦੇਖੀਏ ਅੰਗੂਠਾ ਆਪਣਾ ਬਣ ਕੇ ਹੋ ਗਿਆ ਤਿਆਰ। ਲੈ ਐਨ ਬਰਾਬਰ ਦੀ ਕਾਟ ਪਈ ਆ। ਹੁਣ ਆਪਾਂ ਆ ਗਏ ਇੱਧਰਲੀ ਸਾਈਡ, ਧਾਗਾ ਆਪਾਂ ਲਵਾਂਗੇ। ਆ ਦੇਖੀਏ, ਆਪਾਂ ਨਾ ਧਾਗਾ ਜੋੜਾਂਗੇ ਇੱਥੇ। ਆਪਾਂ ਇੱਥੇ ਦੇਖੀਏ, ਆਹ ਇੱਕ ਕੁੰਡਾ, ਇੱਕ ਆਹ, ਆਪਾਂ ਇਹਦੇ ਵਿੱਚੋਂ ਕੁੰਡਾ ਚੱਕਣਾ, ਜਿਹੜਾ ਆਪਣਾ ਕੁੰਡਾ ਮਤਲਬ ਆਹ ਦੇਖੀਏ, ਇਹਦੇ ਵਿੱਚ ਹੀ ਕੱਢਾਂਗੇ ਆਪਾਂ, ਜਿਹੜੀ ਜਾਲੀ ਨਾ ਬਣੇ ਆਪਣੀ, ਸਿੱਧ ਜਿਹੀ ਨਹੀਂ ਪੈਂਦੀ ਹੈਗੀ, ਜਿਵੇਂ ਜਾਲੀ ਬਣ ਜਾਂਦੀ ਆ ਉੱਦਾਂ ਨਹੀਂ। ਆਹ ਦੇਖੀਏ, ਇਹਦੇ ਨਾਲ ਆਪਾਂ ਥੋੜ੍ਹਾ ਜਿਹਾ ਟਾਂਕਾ ਲਾਵਾਂਗੇ, ਇੱਕੋ ਟਾਂਕਾ ਲਾਵਾਂਗੇ, ਗੱਠ ਨਹੀਂ ਲਾਉਣੀ ਆਪਾਂ ਜ਼ਿਆਦਾ। ਆਹ ਦੇਖੀਏ, ਅਤੇ ਕੁੰਡੇ ਨੂੰ ਉਤਾਰਾਂਗੇ।
ਦੇਖੀਏ, ਜਦ ਹੁਣ ਇਹ ਅੰਗੂਠਾ ਆਪਣਾ ਹੋ ਗਿਆ, ਜਦ ਆਪਾਂ ਇੱਥੋਂ ਅੱਧ ਤੱਕਰ ਜਾਵਾਂਗੇ ਨਾ, ਇੰਨਾ ਅੱਧ ਕਰਨਾ। ਦੇਖੀਏ ਕਿ ਪੰਜ ਸਲਾਈਆਂ ਦਾ ਗੇੜ ਪੈ ਗਿਆ। ਹੁਣ ਇੱਥੇ ਤੱਕਰ ਆ ਗਏ। ਹੁਣ ਇਹਦੀ ਆਪਾਂ ਕਾਟ ਪਾਵਾਂਗੇ ਇੱਧਰੋਂ ਪੰਜੇ ਦੀ। ਦੇਖ, ਜਿਵੇਂ ਅੰਗੂਠੇ ਦੀ ਆਪਾਂ ਦੋਨਾਂ ਸਾਈਡਾਂ ਤੋਂ ਘਟਾਏ ਨੇ ਤਿੰਨ ਤਿੰਨ ਕੁੰਡੇ, ਇਹ ਤਿੰਨ ਤਿੰਨ ਕੁੰਡੇ ਮੈਂ ਇੱਕ ਸਾਈਡ ਤੋਂ ਘਟਾਉਂਗੀ। ਦੇਖੀਏ, ਇੱਦਾਂ ਇੱਕ ਸਾਈਡ ਤੋਂ ਇੱਕ ਓਕਣੇ ਕੱਢਾਂਗੇ, ਇੱਧਰਲੀ ਸਾਈਡ ਆ ਗਈ। ਆਪਾਂ ਤਿੰਨ ਉਸੇ ਤਰ੍ਹਾਂ ਤਿੰਨ ਤਿੰਨ ਕੁੰਡੇ ਘਟਾਵਾਂਗੇ, ਬਾਕੀ ਦੇ ਕੁੰਡੇ ਆਪਾਂ ਬੁਣਾਂਗੇ। ਇੱਕ ਕੱਢਾਂਗੇ, ਇੱਕ ਬੁਣਾਂਗੇ। ਆ ਇੱਧਰੋਂ ਆਪਾਂ ਕੁਛ ਨਹੀਂ ਕਰਨਾ, ਇੱਧਰੋਂ ਆਪਾਂ ਸਿਰਫ ਸਿੱਧਾ ਹੀ ਉੱਕਣੇ ਬੁਣਨਾ। ਤਿੰਨ ਘਟਾਵਾਂਗੇ ਆਪਾਂ ਇੱਕਣੇ। ਦੇਖੀਏ, ਇੱਕ ਉੱਕਣੇ ਕੱਢਾਂਗੇ, ਇੱਕ ਬੁਣਾਂਗੇ। ਦੇਖੀਏ, ਪੰਜਾ ਆਪਣਾ ਬੁਣ ਕੇ ਹੋ ਗਿਆ ਤਿਆਰ, ਅੰਗੂਠੇ ਦੀ ਸੇਧ ਆ ਗਿਆ। ਦੇਖੀਏ, ਹੁਣ ਇਹਨੂੰ ਤਿੰਨ ਤਿੰਨ ਕੁੰਡੇ ਪਾ ਕੇ ਨਾ ਉੱਕਣੇ ਆਪਾਂ ਇਹਨੂੰ ਬੰਦ ਕਰਾਂਗੇ। ਆ ਦੇਖੀਏ, ਜਿਵੇਂ ਆਪਾਂ ਪਹਿਲਾਂ ਘਟਾਉਂਦੇ ਆਏ ਹਾਂ ਕੁੰਡੇ, ਇਹ ਵੀ ਆਪਾਂ ਸਾਰੇ ਕੁੰਡੇ ਤਿੰਨ ਤਿੰਨ ਪਾ ਕੇ ਬੰਦ ਕਰ ਦੇਣੇ ਨੇ। ਦੇਖੀਏ ਦੇਖੀਏ ਕਾਟ ਪਈ ਹੋਈ ਪੰਜੇ ਦੀ, ਅੰਗੂਠੇ ਦੀ। ਦੇਖਾਂਗੇ ਸਿੱਧਾ ਕਰਕੇ। ਦੇਖੀਏ, ਪੰਜੇ ਆਪਣੇ ਅੰਗੂਠੇ ਬਣ ਕੇ ਤਿਆਰ ਹੋ ਗਏ।
ਅਤੇ ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਮੈਂ ਹੁਣ ਇਹਦੀ ਬਸ ਇੰਨੀ ਕੁ ਸਿਲਾਈ ਓ ਆ ਸਾਈਡ ਦੀ, ਇਹ ਲਾ ਕੇ ਜਰਾਬਾਂ ਦਾ ਜੋੜੇ ਆਪਣੀ ਬਣ ਤੇ ਬਣੀ ਹੋਈ ਆ। ਧੰਨਵਾਦ ਜੀ।